ਇਸ ਵੇਲੇ ਅਸੀਂ ਮੋਹਾਲੀ ਦੇ ਵਿੱਚ ਖੜ੍ਹੇ ਹਾਂ ਔਰ ਦੱਸ ਦਈਏ ਕਿ ਨੌ ਫੇਸ ਦੇ ਵਿੱਚ ਖੜ੍ਹੇ ਹਾਂ। ਮੈਂ ਇੱਕ ਤਰਫ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਇਹ ਮਾਰਕੀਟ ਹੈ। ਜਦੋਂ ਅਸੀਂ ਗੱਡੀਆਂ ਖੜ੍ਹੀਆਂ ਵੇਖਦੇ ਹਾਂ ਤਾਂ ਦੋਨੋਂ ਤਰਫ, ਤਾਂ ਫਿਰ ਪਤਾ ਲੱਗਦਾ ਕਿ ਅਸੀਂ ਚੰਡੀਗੜ੍ਹ ਤੇ ਮੋਹਾਲੀ ਵਿੱਚ ਆਏ ਹਾਂ। ਤੇ ਜੇ ਅਸੀਂ ਇੱਥੋਂ ਦੀ ਰਿਪੇਅਰ ਜਾਂ ਇੱਥੋਂ ਦੇ ਸਰਕਾਰਾਂ ਦੇ ਕੰਮ ਦੱਸ ਦਈਏ ਤਾਂ ਫਿਰ ਤੁਸੀਂ ਕਹੋਗੇ ਕਿ ਤੁਸੀਂ ਪੰਜਾਬ ਵਿੱਚ ਹੀ ਘੁੰਮ ਰਹੇ ਹੋ। ਤਾਂ ਫਿਰ ਤੁਸੀਂ ਜੋ ਮੋਹਾਲੀ ਤੇ ਚੰਡੀਗੜ੍ਹ ਦੇ ਕੰਮ ਦਾ ਫਰਕ ਹੈ, ਉਹ ਨਜ਼ਰ ਆਵੇਗਾ ਤੁਹਾਨੂੰ ਕਿ ਚੰਡੀਗੜ੍ਹ ਦਾ ਕੀ ਫਰਕ ਹੈ, ਮੋਹਾਲੀ ਦਾ ਕੀ ਹੈ, ਤਾਂ ਪੰਜਾਬ ਦੀਆਂ ਪੰਚਾਇਤਾਂ ਦਾ ਕੀ ਫਰਕ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜ੍ਹਾ ਜਿਹਾ ਅੱਗੇ ਆ ਜਾਵੇ ਤਾਂ ਇਹ ਤਸਵੀਰਾਂ ਇਹ ਸਾਂਝੀਆਂ ਕੀਤੀਆਂ ਜਾਣ ਕਿ ਜਦੋਂ ਤੋਂ ਲੈ ਕੇ ਇਸ ਏਰੀਏ ਵਿੱਚ ਇਹ ਕਲੋਨੀ ਬਣੀ ਹੋਵੇਗੀ, ਮਾਰਕੀਟਾਂ ਬਣੀਆਂ ਹੋਣਗੀਆਂ, ਜਦ ਤੋਂ ਲੈ ਕੇ ਰਿਪੇਅਰ ਨਹੀਂ ਹੋਈ ਹੋਵੇਗੀ, ਕਿਉਂਕਿ ਲੰਬੇ ਸਮੇਂ ਤੋਂ ਇਹ ਸਾਰਾ ਕੁਝ ਟੁੱਟਾ ਪਿਆ ਏ। ਆਹ ਤਸਵੀਰਾਂ ਤੁਸੀਂ ਵੇਖੋ ਕਿ ਲੰਬੇ ਸਮੇਂ ਤੋਂ ਕਬਾੜ ਬਣੀ ਹੈ ਮਾਰਕੀਟ, ਔਰ ਕਦੋਂ ਤੋਂ ਲੈ ਕੇ ਜੋ ਮੁਲਾਜ਼ਮ ਹੈ ਉਹ ਤਨਖਾਹਾਂ ਲੈ ਰਹੇ ਆ। ਕੀ ਮੇਨਟੇਨੈਂਸ ਦਾ ਰੁਪਿਆ ਨਹੀਂ ਆਉਂਦਾ? ਮੇਨਟੇਨੈਂਸ ਦਾ ਵੀ ਪੈਸਾ ਆਉਂਦਾ ਹੈ, ਲੇਕਿਨ ਸਰਕਾਰਾਂ ਸੁੱਤੀਆਂ ਨੇ, ਬੇਸ਼ਰਮ ਹੋ ਗਈਆਂ ਨੇ, ਪੰਜਾਬ ਦੀਆਂ ਵੀ, ਚੰਡੀਗੜ੍ਹ ਦੀਆਂ ਵੀ, ਮੋਹਾਲੀ ਦੀਆਂ ਵੀ। ਤਾਂ ਪ੍ਰਬੰਧਕ ਜਿਹੜੇ ਆ ਉਹ ਕੀ ਕਰਦੇ ਆ? ਤਨਖਾਹਾਂ ਪ੍ਰੋਪਰ ਮਿਲ ਰਹੀਆਂ, ਸਾਰਾ ਕੰਮਕਾਜ ਪ੍ਰੋਪਰ ਹੋ ਰਿਹਾ, ਲੇਕਿਨ ਜੋ ਰਿਪੇਅਰ ਕਰਨੀ ਹੈ, ਮੇਨਟੇਨੈਂਸ ਕਰਨਾ ਹੈ, ਜਾਂ ਸਰਕਾਰ ਜਿਵੇਂ ਭਗਵੰਤ ਮਾਨ ਸਾਹਿਬ ਵੀ ਪੰਜਾਬ ਦੇ ਵਿੱਚ ਕਹਿੰਦੇ ਸੀ ਕਿ ਸਾਨੂੰ ਜਿਹੜਾ ਹੈ ਉਹ ਤੁਸੀਂ ਫੋਟੋ ਖਿੱਚ ਕੇ ਖੱਡਿਆਂ ਦੀ ਪਾ ਦਿਓ ਤਾਂ ਤੁਹਾਡੇ ਖੱਡਿਆਂ ਵਾਲੀਆਂ ਸੜਕਾਂ ਬਣ ਜਾਣਗੀਆਂ। ਤਾਂ ਪੰਜਾਬ ਵਿੱਚ ਵੀ ਲੋਕਾਂ ਨੇ ਖੱਡਿਆਂ ਦੀ ਫੋਟੋ ਤਾਂ ਕੀ, ਵੀਡੀਓ ਬਣਾ ਬਣਾ ਪਾ ਦਿੱਤੀਆਂ, ਤਾਂ ਕੋਈ ਅਸਰ ਨਹੀਂ ਹੋਇਆ। ਸਿਰਫ ਇੱਕ ਲਾਰਾ ਮਿਲਿਆ, ਵਾਅਦਾ ਮਿਲਿਆ ਕਿ 19,000 ਕਿਲੋਮੀਟਰ ਸੜਕਾਂ ਪੰਜਾਬ 'ਚ ਬਣ ਗਈਆਂ। ਤਾਂ ਹੁਣ ਅਸੀਂ ਮੋਹਾਲੀ ਚੰਡੀਗੜ੍ਹ ਦੀ ਗੱਲ ਕਰ ਦਈਏ ਤਾਂ ਲੋਕ ਕਹਿੰਦੇ ਸੀ ਕਿ ਮੋਹਾਲੀ ਤੇ ਚੰਡੀਗੜ੍ਹ ਬੜਾ ਵਿਕਾਸ ਹੋਇਆ, ਬੜਾ ਧੁਰਾ ਵਾ ਇਹ ਕੰਮ ਦਾ, ਬੜੀ ਸਿਆਣਪ ਹੈ ਇੱਥੇ ਔਰ ਐਜੂਕੇਟਡ ਮਹਿਕਮੇ ਨੇ, ਪੜ੍ਹੇ ਲਿਖੇ ਲੋਕ ਨੇ। ਤਾਂ ਜੇ ਤੁਹਾਨੂੰ ਤਸਵੀਰਾਂ ਅਸੀਂ ਦੱਸ ਦਈਏ ਕਿ ਜਦੋਂ ਤੋਂ ਲੈ ਕੇ ਮਾਰਕੀਟ ਬਣੀ ਹੋਵੇਗੀ, ਤਾਂ ਕੀ ਤੁਸੀਂ ਮੰਨਦੇ ਹੋ ਕਿ ਇਸ ਮਾਰਕੀਟ ਦੇ ਵਿੱਚ ਕਦੀ ਕੰਮ ਹੋਇਆ ਹੋਵੇਗਾ, ਦੁਬਾਰਾ ਇਸ ਦਾ ਕਦੀ ਰਿਪੇਅਰ ਲੱਗੀ ਹੋਵੇਗੀ? ਜੇ ਸੀਵਰੇਜ ਦਾ ਪਾਣੀ ਹੈ, ਜਦੋਂ ਬਰਸਾਤ ਆਉਂਦੀ ਆ ਤਾਂ ਡਾਫਾਂ ਲੱਗ ਜਾਂਦੀਆਂ, ਤਾਂ ਜਦੋਂ ਬਰਸਾਤ ਆਉਂਦੀ ਆ ਤਾਂ ਇਹ ਖੱਡੇ ਜਿਹੜੇ ਆ ਪਾਣੀ ਨਾਲ ਭਰ ਜਾਂਦੇ ਆ। ਤਾਂ ਕੀ ਇਸ ਨੂੰ ਤੁਸੀਂ ਮੋਹਾਲੀ ਤੋਂ ਬਾਹਰ ਗਿਣਦੇ ਹੋ? ਤਾਂ ਸੁੱਤੀਆਂ ਸਰਕਾਰਾਂ ਤੇ ਸੁੱਤੇ ਮਹਿਕਮਿਆਂ ਨੂੰ ਅਸੀਂ ਜਾਗਰੂਕ ਕਰ ਦਈਏ ਕਿ ਜੇ ਤੁਸੀਂ ਇਸ ਵੱਲ ਧਿਆਨ ਨਹੀਂ ਦੇਣਾ ਤਾਂ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਹਰ ਹਫ਼ਤੇ ਬਾਅਦ ਇਹ ਚਾਨਣਾ ਪਾਵਾਂਗੇ, ਹਰ ਹਫ਼ਤੇ ਬਾਅਦ ਤੁਹਾਨੂੰ ਯਾਦ ਕਰਾਵਾਂਗੇ। ਜੇ ਤੁਹਾਡੀ ਨੀਂਦ ਨਹੀਂ ਖੁੱਲ੍ਹੀ ਤਾਂ ਤੁਹਾਡੀ ਨੀਂਦ ਦੇ ਵਿੱਚੋਂ ਤੁਹਾਨੂੰ ਜਗਾਵਾਂਗੇ, ਲਗਾਤਾਰ ਤੁਹਾਡੇ ਅੱਗੇ ਚਾਨਣਾ ਪਾਵਾਂਗੇ ਕਿ ਇਹਨਾਂ ਵੱਲ ਧਿਆਨ ਦਿਓ। ਔਰ ਇਹ ਲੋਕਾਂ ਨੇ ਜੋ ਤੁਹਾਡਾ ਟੈਕਸ ਭਰ ਰਹੇ ਆ, ਜੋ ਕੰਮ ਦੀਆਂ ਦੁਕਾਨਾਂ ਨੇ, ਜੋ ਕਾਰੋਬਾਰੀ ਨੇ, ਜੋ ਆਪਣਾ ਕਾਰੋਬਾਰ ਕਰਦੇ ਆ, ਬਿਜ਼ਨਸ ਕਰਦੇ ਆ, ਤਾਂ ਨੈਚੁਰਲੀ ਆ ਜ਼ਿਆਦਾਤਰ ਟੈਕਸ ਇਹੀ ਲੋਕ ਭਰਦੇ ਆ। ਤਾਂ ਟੈਕਸ ਭਰਨ ਵਾਲਿਆਂ ਦੇ ਵਿੱਚ ਤੁਸੀਂ ਆਹ ਸਹੂਲਤਾਂ ਦੇ ਰਹੇ ਹੋ, ਕਿਹੜੀਆਂ ਸਹੂਲਤਾਂ ਦੇ ਰਹੇ ਹੋ ਮੋਹਾਲੀ ਨੂੰ, ਕਿਹੜੀਆਂ ਸਹੂਲਤਾਂ ਦੇ ਰਹੇ ਹੋ ਚੰਡੀਗੜ੍ਹ ਨੂੰ? ਤਾਂ ਅਸੀਂ ਹਰ ਚੰਡੀਗੜ੍ਹ ਤੇ ਮੋਹਾਲੀ ਦੀ ਸੜਕ ਦੇ ਖੱਡੇ, ਸੜਕਾਂ ਟੁੱਟੀਆਂ ਔਰ ਬਰਸਾਤ ਆ ਗਈ ਆ, ਕਿੰਨਾ ਕੁ ਪ੍ਰਸ਼ਾਸਨ ਜਾਗਰੂਕ ਹੋਇਆ, ਕਿੰਨਾ ਕੁ ਹੈਲਥ ਡਿਪਾਰਟਮੈਂਟ ਜਾਗਰੂਕ ਹੋਇਆ ਕਿ ਲੋਕਾਂ ਨੂੰ ਸੇਫਟੀ ਦੇਣੀ ਹੈ, ਇਹਦੇ ਬਾਰੇ ਪੂਰੀ ਜਾਣਕਾਰੀ ਦੇਵਾਂਗੇ। ਔਰ ਬਹੁਤ ਸਾਰੇ ਲੋਕ ਚੰਡੀਗੜ੍ਹ ਮੋਹਾਲੀ ਨੂੰ ਪਸੰਦ ਕਰਦੇ ਆ, ਲੇਕਿਨ ਉਹ ਅਫਸਰ ਨਹੀਂ ਰਹੇ ਜਿਨ੍ਹਾਂ ਨੇ ਮੋਹਾਲੀ ਨੂੰ ਪਹਿਲਾਂ ਸਜਾਇਆ ਸੀ, ਜਿਨ੍ਹਾਂ ਚੰਡੀਗੜ੍ਹ ਨੂੰ ਪਹਿਲੇ ਸਜਾਇਆ ਸੀ। ਹੁਣ ਨਵੇਂ ਅਫਸਰ ਆ ਗਏ ਕੱਲੀਆਂ ਤਨਖਾਹਾਂ ਵਾਲੇ, ਤਾਂ ਕੱਲੀਆਂ ਤਨਖਾਹਾਂ ਨਾਲ ਸਾਰਿਆ ਜਾ ਰਿਹਾ ਹੈ। ਔਰ ਇਹ ਤਸਵੀਰਾਂ ਅਕਸਰ ਹੀ ਅਸੀਂ ਸਾਂਝੀਆਂ ਕਰਦੇ ਰਹਿੰਦੇ ਆ, ਤਾਂ ਹੁਣ ਤੁਹਾਡੇ ਨਾਲ ਇਹ ਸਾਂਝੀਆਂ ਕਰ ਰਹੇ ਹਾਂ। ਮੋਹਾਲੀ ਦੇ ਨੌ ਫੇਸ ਦੀਆਂ ਤਸਵੀਰਾਂ ਨੇ ਔਰ ਮਾਰਕੀਟ ਦੀਆਂ ਤਸਵੀਰਾਂ ਨੇ। ਔਰ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਆ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।